ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਚਾਰ ਪਸ਼ੂਆਂ ਦੀ ਵੀਡੀਓ ਸਾਂਝੀ ਕਰਨੀ ਆ। ਦੋ ਤਾਂ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਮੱਝਾਂ ਮਿਲ ਜਾਣਗੀਆਂ, ਜਿਵੇਂ ਆਹ ਮੱਝ ਖੜੀ ਸਾਹਮਣੇ, ਠੀਕ ਹੈ, ਤੋਕੜ ਗੱਭਣ ਚੈੱਕ ਪਾਸ ਹੈ। ਦੋ ਤੁਹਾਨੂੰ ਇਹ 'ਚ ਕੱਟੀਆਂ ਮਿਲਣਗੀਆਂ ਛੋਟੀਆਂ, ਜਿਵੇਂ ਆਹ ਦੇਖ ਸਕਦੇ ਹੋ, ਤਕਰੀਬਨ ਸਾਲ ਸਵਾ ਸਾਲ ਦੀ ਕੱਟੀ, ਠੀਕ ਹੈ, ਕਿੱਧਰ ਛੋਟੀ ਹੈ, ਲਗਭਗ ਦਸ ਗਿਆਰਾਂ ਮਹੀਨੇ ਹੋਣੀ ਹੈਗੀ। ਤੇ ਇੱਕ ਆਹ ਮੱਝ ਤੋਕੜ ਗੱਭਣ ਚੈੱਕ ਪਾਸ। ਚਾਰ ਨਗ ਆ ਬਾਈ ਕੋਲ, ਜਿਹੜਾ ਤੁਹਾਨੂੰ ਨਗ ਪਸੰਦ ਆਊਗਾ ਬਾਈ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਨੰਬਰ ਆਈ ਵੀਡੀਓ ਬਣਾਉਣ ਵਾਸਤੇ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਕੀ ਕੀ ਡਿਟੇਲ ਆ ਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਜੀ ਬਲਬੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਨਥਾਣਾ ਜੀ।
ਹਾਂਜੀ, ਠੀਕ ਆ। ਤੇ ਨੇੜੇ ਪਿੰਡ ਨਥਾਣਾ ਹੀ ਆ ਗਿਆ ਨਾ, ਇੱਧਰ ਮਹਾਰਾਜ ਪਿੰਡ ਵੀ ਨੇੜੇ ਆ ਗਿਆ।
ਨਥਾਣਾ, ਹਾਂਜੀ ਹਾਂਜੀ ਹਾਂਜੀ, ਭੁੱਚੋ ਨੇੜੇ ਹੈ ਜੀ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਸਤਾਨਵੇਂ ਅੱਠ ਸੌ ਨੌ ਜੀ, ਅੱਸੀ ਪੰਜ ਸੌ ਤਿੰਨ ਜੀ।
ਆਪਾਂ ਤਕਰੀਬਨ ਦਾ ਹਫ਼ਤਾ ਕੁ ਪਹਿਲਾਂ ਆਪਾਂ ਪੰਜ ਛੇ ਕੱਟਾਂ ਘਰੇ ਵੀਡੀਓ ਪਾਈ ਸੀਗੀ, ਉਹ ਸਾਰਿਆਂ ਬਹਿ ਗਈਆਂ ਸੀਗੀਆਂ, ਵਧੀਆ ਫੋਨ ਫਾਨ ਆਏ ਪੂਰਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ, ਸਾਰੀਆਂ ਸੇਲ ਹੋ ਗਈਆਂ ਵਧੀਆ। ਹਾਂਜੀ ਹਾਂਜੀ ਵੀਰੇ,
ਠੀਕ ਆ। ਤੇ ਅੱਜ ਆਪਾਂ ਚਾਰ ਨਗ ਵੇਚਣਾ। ਪਹਿਲਾਂ ਆਹ ਮੱਝ ਸਟਾਰਟ ਕਰ ਲਈ ਵੀਡੀਓ ਆਪਾਂ ਨਾ।
ਹਾਂਜੀ ਹਾਂਜੀ।
ਜਿਵੇਂ ਆਹ ਮੱਝ ਆ ਨਾ ਆਪਣੇ ਕੋਲੇ, ਕਿੰਨੇ ਟਾਈਮ ਦੀ ਗੱਭਣ ਇਹ?
ਆਹ ਵੱਡੇ ਵੀਰ ਸਾਢੇ ਸੱਤ ਮਹੀਨਿਆਂ ਦੀ ਗੱਭਣ ਆ ਲੱਖੇ ਬਾਈ, ਠੀਕ ਹੈ, ਦੁੱਧੋਂ ਡਰਾਈ ਆ।
ਠੀਕ ਹੈ। ਦੁੱਧ ਡਰਾਈ ਕਰਤੀ। ਸੱਜਣ ਦੁੱਧ ਕਿੰਨਾ ਕੁ ਪਾਇਆ ਵਾਗਾ?
ਹਾਂ, ਦੁੱਧ ਇਹਦੇ ਥੱਲੇ ਚੌਦਾਂ ਕਿਲੋ ਚੋਇਆ ਹੋਇਆ ਮਾਲਕਾਂ ਨੇ।
ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਵਾਗਾ।
ਹਾਂ ਬਾਈ, ਉਹੀ ਆਪਾਂ ਹਾਂ ਆਹ ਲੇਵਾ ਦੇਖੋ ਜੀ, ਝੋਲੀ ਦੇਖੋ ਲੱਖੇ ਦੀ,
ਮੱਝ ਚੰਗੀ ਆ, ਢਾਂਚਾ ਚੰਗਾ ਮੱਝ ਦਾ ਨਾ। ਹੂੰ ਇੱਥੋਂ ਬੈਕ ਸਾਈਡ ਪੁੱਠੇ ਚੜਾਈ ਚੈੱਕ ਕਰ ਲਓ ਮਿੱਤਰੋ। ਬਾਕੀ ਥਾਂ ਤੁਹਾਨੂੰ ਤੁਹਾਨੂੰ ਇੱਥੋਂ ਨੇੜੇ ਹੋ ਕੇ ਬਣਤਰ ਚੈੱਕ ਕਰਾ ਦੇਣਾ ਨਾ। ਵੱਖਰੀ ਜਿਹੜੀ ਫੋਟ ਸ਼ਾਨੀ ਫੇਸ ਕੁਆਲਿਟੀ ਸਾਹਮਣੇ। ਤਕਰੀਬਨ ਗੱਲ ਕਰੀਏ ਮਿੱਤਰੋ, ਨੀਲੀ ਰਾਵੀ ਵਿੱਚ ਪੈ ਗਈ, ਅੱਖਾਂ ਦੋਨੇ ਨੀਲੀਆਂ ਨੇ, ਠੀਕ, ਮੱਥੇ ਬੱਲ ਹੈ ਤੇ ਮਗਰ ਦੋ ਪੈਰ ਚਿੱਟੇ ਆ ਗਏ।
ਚਿੱਟੇ। ਹਾਂ
ਨੀਲੀ ਰਾਵੀ ਚ ਹੀ ਮੱਝ ਆ ਗਈ ਇਹ, ਤੇ ਨੀਲੀ ਰਾਵੀ ਦੇ ਬੱਚੇ ਆਪਾਂ ਚੰਗੇ ਲੈ ਸਕਦੇ ਹੋ। ਤੋਰ ਕੇ ਦਿਖਾ ਦੇ ਬਈ ਫਿਰ ਆਪਾਂ ਨੂੰ।
ਹਾਂ ਹਾਂ ਤੁਰੋ।
ਠੀਕ, ਤੋਰ ਦੇ ਬਾਈ। ਉਹਨੇ ਸਮਾ ਦੋ ਕਟਾਂ ਨਿਗਾਹ ਮਰਾ ਦੇ। ਆਹ ਕੱਟੀ ਆ ਬਾਈ ਕੋਲੇ, ਇੱਕ ਆਹ ਆ ਗਈ ਤੇ ਇੱਕ ਮਿੱਤਰੋ ਆਹ ਮੱਝ ਵੀ ਚੰਗੀ ਆ ਦੇਖਣੀ ਪਰਖਣੀ ਚ। ਇਹ ਮੱਝ ਦੁੱਧ ਵੀ ਦਿੰਦੀ ਹੈ ਨਾ। ਤੇ ਬਾਕੀ ਬਾਈ ਨਾਲ ਨਾਲ ਦੀ ਨਾਲ ਤੁਹਾਨੂੰ ਸਾਂਝੀ ਕਰਾਈ ਜਾਣੀ ਜਾਣਕਾਰੀ ਤੇ ਤੋਰ ਕੇ ਦਿਖਾ ਦੇਣਾ ਤੁਹਾਨੂੰ ਮੱਝਾਂ।
ਹਾਂਜੀ।
ਸਾਢੇ ਸੱਤ ਮਹੀਨਿਆਂ ਦੀ ਮਿੱਤਰੋ ਗੱਭਣ ਹੈ, ਚੈੱਕ ਪਾਸ ਆ। ਜਿਹੜਾ ਭਰਾ ਖਰੀਦੂਗਾ ਉਹ ਚੈੱਕ ਕਰਾ ਲੂ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਆ
ਲੈ ਚੱਲ ਬਾਈ, ਲੰਬੀ ਲੰਬੀ ਲੈ ਚੱਲ, ਲੰਬੀ ਲੈ ਚੱਲ ਬਾਈ। ਤੇ ਆ ਗਈ ਮਿੱਤਰੋ ਨੀਲੀ ਰਾਵੀ, ਕੋ ਦੋ ਪੈਰ ਚਿੱਟੇ ਆ ਗਏ, ਮੱਥੇ ਵੱਲ ਆ ਗਿਆ, ਅੱਖਾਂ ਨੀਲੀਆਂ ਆ ਗਈਆਂ, ਠੀਕ ਆ। ਤੇ ਵਜਨ ਵਜੂਦ ਚੰਗਾ ਮੱਝ ਦਾ। ਤੇ ਬਾਕੀ ਅੱਗੇ ਜਿਹੜਾ ਭਰਾ ਦੇਖੋ ਲੈ ਕੇ ਜਾਊਗਾ। ਬਾਕੀ ਠੋਡੀ ਤੇ ਮਿੱਤਰੋ ਚਿੱਟਾ ਨਿਸ਼ਾਨ ਆ ਗਿਆ, ਠੀਕ ਆ। ਇੱਥੋਂ ਤੁਹਾਨੂੰ ਮੈਂ ਅੱਖ ਦਿਖਾ ਦੇਣਾਗਾ, ਦੇਖ ਲਓ, ਥੋੜਾ ਪਸ਼ੂ ਡਰ ਜਾਂਦਾ। ਇੱਥੋਂ ਤੁਸੀਂ ਮਗਰਲੇ ਪੈਰ ਦੇਖ ਲਓ ਨਾ, ਤੇ ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਓ। ਲੈ ਚੱਲ ਵੀਰੇ, ਪੂਛ ਵੀ ਚਿੱਟੀ ਆ ਗਈ ਵਧੀਆ, ਦੁੱਧੋਂ ਡਰਾਈ ਆ ਤੇ ਤਕਰੀਬਨ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਵਾ ਸੱਜਣ ਨੇ। ਬਾਕੀ ਮੱਝ ਚੰਗੀ ਹੈ ਵਜਨ ਵਾਲੀ, ਦੁੱਧ ਕੱਢਤਾ ਹੋਊ ਫਿਰ ਤੇਰਾਂ ਚੌਦਾਂ ਕਿਲੋ, ਵੱਡੀ ਗੱਲ ਵੀ ਹੈ ਨਹੀਂ ਹੈ ਨਾ। ਤੇ ਇਹਦਾ ਬਈ ਫਿਰ ਆਪਾਂ ਰੇਟ ਕਿੰਨਾ ਕਰਨਾ ਹੈ?
ਰੇਟ ਤਾਂ ਲੱਖੇ ਬਾਈ ਕੁਛ ਮਰਜ਼ੀ ਕਰਾ ਲਓ, ਅੱਸੀ ਕਰਾ ਲਈ ਜਾਂ ਨੱਬੇ ਕਰਾ ਲਓ, ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਦੀ, ਸੱਤਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਮਾਣ ਤਾਣ ਕਰਦਾ, ਜੋ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦੇ 'ਚ ਮਾਣ ਤਾਣ ਕਰਦਾ।
ਠੀਕ ਹੈ। ਨਹੀਂ ਬਿਲਕੁਲ ਜਾਇਜ਼ ਰੇਟ ਕਰਿਆ ਬਾਈ ਨੇ, ਕਿਉਂਕਿ ਮੰਨ ਕੇ ਚੱਲੋ ਵੀ ਆਪਾਂ ਹੂੰ ਬਾਕੀ ਇੱਕ ਹਿਸਾਬ ਜਿਹਾ ਲਾ ਲਈ ਆਪਾਂ, ਮੰਨ ਲਾ ਕੇ ਵੀ ਹੁਣ ਚਾਲੀ ਪੰਤਾਲੀ ਪੰਜਾਹ ਨੂੰ ਤਾਂ ਵੱਡੀਆਂ ਕੱਟਾਂ ਹੀ ਹੋਊਆਂ ਪੰਗਾ ਨਹੀਂ ਹੈ ਨਾ।
ਹਾਂ, ਝੋਲੀ ਨੂੰ ਬਲ ਬੁਲ ਬਹੁਤ ਆ ਬਾਈ ਲੱਖੇ, ਆਹ ਦੇਖੋ। ਹਾਂ, ਵੱਡੀਆਂ ਕੱਟੀਆਂ ਲਈ ਜਾਂਦਾ। ਹਾਂ, ਵੱਡੀਆਂ।
ਦੋ ਸਾਲ ਢਾਈ ਸਾਲ ਦੀ ਕੱਟੀ ਲੈਣੀ ਹੈ ਕਿਸੇ ਨੇ ਵੱਡੀ ਸ਼ਕੀਨ।
ਹਾਂ, ਢਾਈ ਕੁ ਮਹੀਨੇ ਸਾਂਭ ਕੇ ਲੱਖੇ ਬਈ ਯਾਰ, ਸਵਾ ਲੱਖ ਦੀ ਮੈਂ ਕਿਹਨੂੰ ਮਰਜ਼ੀ ਦੇ ਦੇ।
ਹਾਂ ਬਿਲਕੁਲ ਬਿਲਕੁਲ, ਢਾਈ ਮਹੀਨੇ ਨੂੰ ਮਤਲਬ ਘੱਟੋ ਘੱਟ ਇੱਕ ਲੱਖ ਦਸ ਪੰਦਰਾਂ ਦਾ ਮਾਮੂਲੀ ਗੱਲ ਹੀ ਹੈ ਨਾ।
ਹਾਂ ਹਾਂ, ਮਾਮੂਲੀ ਗੱਲ ਆ ਬਈ ਲੱਖੇ।
ਹਾਂ, ਜੇ ਮਤਲਬ ਤੁਸੀਂ ਚੌਦਾਂ ਕਹਿੰਦੇ ਹੋ, ਦੁੱਧ ਬਾਰਾਂ ਗਿਆਰਾਂ ਕਿਲੋ ਵੀ ਕਰ ਗਈ ਇਹ ਮੰਨ ਕੇ ਚਲੋ, ਫਿਰ ਵੀ ਇੱਕ ਲੱਖ ਦਸ ਪੰਦਰਾਂ ਹਜ਼ਾਰ ਦੀ ਮੱਝ ਹੈਗੀ ਆ ਹਨਾ।
ਹਾਂਜੀ ਬਿਲਕੁਲ ਸਹੀ ਗੱਲ ਹੈ ਲੱਖੇ ਬਈ, ਉਹਨਾਂ ਮਾਲਕਾਂ ਨੇ ਦੱਸਣ ਦੇ ਮੁਤਾਬਕ ਦੱਸਿਆ ਲੱਖੇ ਬਈ ਚੌਦਾਂ ਕਿਲੋ।
ਹਾਂ, ਜੇ ਕੋਈ ਭਰਾ ਮੰਨ ਕੇ ਚਲੋ ਮਿਹਨਤ ਕਰ ਲੂਗਾ ਦੋ ਢਾਈ ਮਹੀਨੇ ਸਾਂਭ ਕੇ, ਜਾਣੀ ਇਹਦੇ ਚ ਐ ਮੰਨ ਲਓ ਵੀ ਪੰਜਾਹ ਹਜ਼ਾਰ ਬੰਦੇ ਨੂੰ ਸਾਢੇ ਸੱਤ ਦੀ ਗੱਭਣਾ ਹੈ।
ਹਾਂ ਹਾਂ, ਸਾਢੇ ਸੱਤ ਮਹੀਨੇ ਦੀ ਮੈਂ ਗੱਭਣਾ ਬਈ। ਹਾਂ, ਆਪਦੀ ਚੈੱਕ ਕਰਾ ਕੇ ਮਰਜ਼ੀ ਕੋਈ ਤਸੱਲੀ ਕਰਾ ਸਕਦਾ ਆਪਦੀ।
ਠੀਕ ਆ, ਪੁੱਠਾ ਪੱਠਾ ਮੱਝ ਦੇਖੋ ਬਹੁਤ ਜ਼ਿਆਦਾ ਚੌੜਾ ਆ ਗਿਆ। ਠੀਕ ਆ, ਇਹਨੂੰ ਕੱਢੀ ਨਰਾਲੀ ਮਾੜੀ ਫੱਟੀ ਨੂੰ ਪਿੱਛੇ ਨੂੰ ਕਰ ਲਾ। ਕਿੰਨੀ ਕੁ ਉਮਰ ਦੀ ਕੱਟੀ ਆ ਗਈ ਵੀਰੇ ਇਹ?
ਆਹ ਲੱਖੇ ਬਈ ਹੋਊਗੀ ਸਾਲ ਕੁ ਦੀ ਬਸ।
ਸਾਲ ਕੁ ਦੀ।
ਹਾਂ ਹਾਂ, ਚਾਰ ਚਾਰ ਬਈ ਲੱਖੇ।
ਠੀਕ ਆ, ਤੇ ਥਣ ਦੋਨਾਂ ਕੱਟ ਚਾਰ ਚਾਰ ਹੀ ਮਿਲਣਗੇ। ਤੇ ਇਹ ਕੱਟੀ ਦੀ ਕਿੰਨੀ ਉਮਰ ਹੈ?
ਆ ਇਹ ਛੋਟੀ ਦੀ ਆਹ ਤਾਂ ਲੱਖੇ ਹੋਊਗੀ ਵੀ ਸੱਤ ਕੁ ਮਹੀਨੇ ਦੀ, ਸੱਤ ਅੱਠ ਮਹੀਨੇ, ਹਾਂ ਸਾਲ ਕੁ ਦੀ ਹੋਊਗੀ।
ਹਾਂ, ਇਹ ਸੱਤ ਕੁ ਮਹੀਨਿਆਂ ਦੀ ਹੋਊਗੀ, ਇਹ ਸਾਲ ਕੁ ਦੀ ਹੈਗੀ।
ਹਾਂ ਬਈ, ਹਾਂ
ਲੈ ਦਿਖਾਈ ਥਣ ਜੇ ਵੀ ਨਾਲ ਤੋੜ ਕੇ ਦਿਖਾ ਦੇ ਕੱਟੇ ਆਪਾਂ ਦੋਨੇ। ਜੇ ਕੱਲੀ ਕੱਲੀ ਦਾ ਰੇਟ ਹੋਏ ਹਿਸਾਬ ਨਾ ਹੋ, ਜੇ ਦੋ ਕਿਸੇ ਭਰਾ ਨੇ ਦੋਨੇ ਕੱਟੇ ਇਕੱਠੇ ਲੈਣੇ ਫਿਰ।
ਥਣ ਤੇ ਲੱਖੇ ਬਈ ਕੱਲੇ ਕੱਲੇ ਹੋਣਗੇ, ਝੋਲੀ ਝਾਲੀ ਬਹੁਤ ਆ, ਸਰੀਰ ਜਮਾਂ ਪਤਲੇ ਚਮੜੀ ਦੀ ਹੈ।
ਹੂੰ, ਝੋਲੀ ਬੜੀ ਚੰਗੀ ਹੈ ਨਾ। ਹੂੰ, ਇੱਥੋਂ ਨਿਆ ਮਾਰ ਲਓ। ਹੂੰ ਠੀਕ ਆ, ਲੈ ਕਢਾ ਦੇ ਗੇੜਾ ਬਈ ਮਾੜਾ ਕੱਟੀ ਦਾ, ਸਾਨੂੰ ਤੋੜ ਕੇ ਬਾਹਰ ਕੱਢ ਕੇ ਦਿਖਾ ਦੇ ਕੱਟੀ।
ਤੋਰ ਦੇ
ਲੈ ਮਿੱਤਰੋ, ਇੱਥੋਂ ਮਾਰ ਲਓ ਨਿਗਾਹ ਕੱਟੀ ਦੇ ਵਿੱਚ, ਸਾਲਕ ਦੀ ਕੱਟੀ ਹੈ, ਇੱਥੋਂ ਵਜਨ ਵੀ ਚੈੱਕ ਕਰ ਲਓ, ਚੰਗਾ ਗਾ ਪੁੜਾ ਪੜਾ ਕੱਟੀ ਦਾ ਚੰਗਾ ਲੱਗਿਆ ਪੁੱਠਾ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ। ਠੀਕ ਆ, ਲੈ ਚੱਲ ਬਾਈ। ਤਕਰੀਬਨ ਸਿੰਗ ਜਿਹੜੇ ਕੱਟੀ ਦੇ ਮੋੜਨੇ ਸਟਾਰਟ ਕਰਦੇ ਅੱਗੇ, ਜਿਵੇਂ ਭਰਾ ਨੂੰ ਸਮਝ ਆਊਗੀ ਉਦਾਂ ਸਮਝ ਲਿਓ। ਲਿੱਸੀ ਲਾਮੀ ਬਿਲਕੁਲ ਨਹੀਂ ਗੀ, ਵਧੀਆ ਕੱਟੇ ਆ ਦੇਖਣੀ ਪਰਖਣੀ ਚ। ਬਾਕੀ ਜਿਹੜੇ ਭਰਾ ਨੇ ਪੈਸੇ ਲਾਉਣ ਨੂੰ ਚੀਜ਼ ਪਸੰਦ ਆਉਣੀ ਚਾਹੀਦੀ ਹੈ। ਵੀਰੇ ਇਹ ਕੱਟੀ ਦਾ ਮੁੱਲ ਕਿੰਨਾ ਕਰਨਾ ਆਪਾਂ?
ਲੱਖੇ ਬਈ, ਇਹਦਾ ਮੁੱਲ ਕੁਛ ਮਰਜ਼ੀ ਕਰਾ ਲਾ, ਕੋਈ ਵੀਹ ਕਰਾ ਲਾ, ਠੀਕ ਆ।
ਹਾਂ,
ਸੋ ਆਪਾਂ ਸੋਲਾਂ ਹਜ਼ਾਰ ਦੀ ਕੱਟੀ ਦੇ ਦਾਂਗੇ, ਵਿੱਚੋਂ ਸੋ ਮਾਨਤਾਨ ਹੋ ਜਾਊਗਾ।
ਪੰਦਰਾਂ ਦੀ ਕਰ ਹੋ ਜੂ।
ਚੱਲ ਪੰਦਰਾਂ ਦੀ ਕਰ ਦੇ ਲੱਖੇ।
ਚਲ ਪੰਦਰਾਂ ਚੋਂ ਮਾਰਦਾ ਮਾੜਾ ਕਰਦੀ। ਕੱਟੀ ਮਿੱਤਰੋ ਸਾਲ ਤੋਂ ਮਹੀਨਾ ਵੀ ਉੱਤੇ ਹੋ ਸਕਦੀ ਹੈਗੀ, ਚੰਗੀ ਹੈ ਦੇਖਣੀ ਪਰਖ ਕੱਟੀ। ਤੇ ਆਹ ਹੈਗੀ ਲਗਭਗ ਸੱਤ ਜਾਂ ਅੱਠ ਮਹੀਨੇ ਕੱਟੀ ਹੋਣੀ ਹੈਗੀ ਨਾ।
ਹਾਂ ਬੱਲੇ
ਇਹਨੂੰ ਲਿਆ ਬਾਹਰ ਬਾਈ।
ਲੱਖੇ ਬਾਈ, ਸਿੰਘ ਸੁੰਗ ਦੇਖ, ਉਹਨੂੰ ਲੋਟ ਦੀ ਤੁਰੀ ਹੈ।
ਹਾਂ ਨਾ, ਸਿੰਘ ਸੁੰਗ ਦੇਖ ਲਓ ਮਿੱਤਰੋ, ਬੜੀ ਸ਼ੌਕੀਨ ਆ, ਬਰੀਕ ਜਿਹੇ ਸਿੰਗ ਨੇ। ਲੈ ਮਾੜਾ ਕਰ ਨਾਲ ਲਈ ਗੱਡੀ ਤੇ ਇੱਥੋਂ ਤੁਹਾਨੂੰ ਤੋੜ ਕੇ ਦਿਖਾ ਰਹੇ, ਲਗਭਗ ਸੱਤ ਅੱਠ ਮਹੀਨੇ ਕੱਟੀ ਹੋਣੀ ਹੈਗੀ। ਇਹ ਇੱਥੇ ਰੋਕੀ, ਇਹ ਇੱਥੋਂ ਬੈਕ ਸਾਈਡ ਤੋਂ ਪੁੱਠੇ ਦੀ ਬੰਤ ਚੈੱਕ ਕਰ ਲਓ ਨਾ। ਤੁਹਾਨੂੰ ਮੈਂ ਥਣਾਂ ਦੀ ਬੰਤ, ਥਣ ਬਿਲਕੁਲ ਚਾਰ ਨੇ, ਵੱਖਰੀ ਫੋਟ ਛਾਂਗ ਨਹੀਂ ਗੀ, ਚੰਗੀ ਝੋਲੀ ਆ, ਗੈਪ ਬਹੁਤ ਸੋਹਣਾ ਲੱਗਿਆ ਉਹ ਥਣਾਂ ਦਾ ਨਾ।
ਚੱਲ ਚੁੱਪ
ਠੀਕ ਆ ਵੀਰੇ, ਲੈ ਚੱਲ। ਇਹ ਛੋਟੇ ਮੁੱਲ ਦੀ ਕੱਟੀ ਹੈਗੀ ਮਿੱਤਰੋ, ਛੋਟੀ ਰੇਂਜ ਦੇ ਵਿੱਚ ਤੇ ਛੋਟੀ ਉਮਰ ਦੇ ਵਿੱਚ। ਇੱਥੋਂ ਬੰਤ ਚੈੱਕ ਕਰ ਸਕਦੇ ਹੋ ਕਿ ਇਹਦਾ ਬਲਵੀਰ ਫਿਰ ਆਪਾਂ ਕੀ ਰੇਟ ਕਰ ਦੇਣਾ ਵੀਰ ਆਹ ਕੱਟੀ ਦਾ?
ਆ ਲੱਖੇ ਦੇ ਦਾਂਗੇ ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਦੀ,
ਹਾਂ, ਜਾਂ ਕੋਈ ਜੋੜੀ ਲੈ ਕੇ ਜਾਊਗਾ ਆਪਾਂ ਛੱਬੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਫਿਰ ਇਹ ਗਿਆਰਾਂ ਦੀ ਰਹਿ ਜੂਗੀ। ਫਿਰ ਪੱਚੀ ਦੀ ਕਰ ਦੇ ਜੋੜੀ ਫਿਰ ਯਾਰ।
ਹਾਂ, ਪੱਚੀ ਦੀ ਕਰ ਦੇ ਲੱਖੇ।
ਹੋਰ ਜੋੜੀ ਪੱਚੀ ਦੀ ਹੈ, ਕੱਲੀ ਕੱਲੀ ਤਾਂ ਫਿਰ ਮਤਲਬ ਪੰਦਰਾਂ ਦਸ ਕਾ ਦੀ ਕੋਈ ਚੱਕਰ ਨਹੀਂ ਯਾਰ, ਮਾਨਤਾ ਵਿੱਚੋਂ ਕਰਦੀ ਨਾ।
ਹਾਂਜੀ, ਦਸ, ਠੀਕ ਹੈ ਜੀ, ਕੋਈ ਗੱਲ ਨਹੀਂ।
ਇਹਦਾ ਦਸ ਛੋਟਾ ਮਾਨਤਾ ਕਰ ਦੂ ਮਿੱਤਰੋ, ਇਹਦਾ ਤੁਹਾਡਾ ਕੱਟੀ ਦਾ ਪੰਦਰਾਂ ਚੋਂ ਮਾਨਤਾ ਹੋ ਜਾਊਗਾ। ਤੇ ਆਹ ਮੱਝ ਦਿਖਾ ਮਿੱਤਰਾ, ਚੰਗੀ ਬੜੀ ਯਾਰ ਨਾ, ਤਾਂ ਜਿਵੇਂ ਡੇਰੀ ਡੂਰੇ ਮੱਝ ਚੰਗੀ ਹੁੰਦੀ ਨਾ।
ਆ ਹਾਂ ਹਾਂ ਹਾਂ,
ਕਿੰਨੇ ਘੰਟਿਆਂ ਦੀ ਗੱਭਣ ਹੈ?
ਲੱਖੇ ਬਈ ਆ ਵੀ ਸਾਢੇ ਸੱਤ ਮਹੀਨਿਆਂ ਦੀ ਗੱਭਣ, ਪਤਲੀ ਚਮੜੀ ਦੀ ਆ, ਕੋਈ ਐ ਮੋਟੇ ਚੰਮ ਦੀ ਨਹੀਂ ਆ।
ਹੂੰ ਹਾਂ, ਦੁੱਧ ਇੱਕ ਟਾਈਮ ਦੋਨੇ ਟਾਈਮ?
ਦੁੱਧ ਦਿੰਦੀ ਹੈ ਦੋ ਕਿਲੋ ਲੱਖੇ ਬਾਈ। ਹਾਂ, ਇੱਕ ਡੰਗ ਵੀਰੇ।
ਇੱਕ ਟਾਈਮ ਕਾਹਦੇ ਮਿਲਦੀ ਆ?
ਬਸ ਭਲਾ ਦੀ ਚਾੜ ਤੇ ਚੋਲੋ, ਜਿਵੇਂ ਮਰਜ਼ੀ ਚੋਲੋ, ਮਿਲਣ ਨੂੰ ਠੰਡੀ ਹੈ।
ਹਾਂ, ਸੱਜਰ ਦੁੱਧ ਕਿੰਨਾ ਕੁ ਪਾਇਆ ਪਤਾ?
ਸੱਜਣ ਨੇ ਦਿੱਤਾ ਚੌਦਾਂ ਕਿਲੋ ਲੱਖੇ ਬਾਈ।
ਚੌਦਾਂ ਕਿਲੋ, ਠੀਕ ਆ।
ਹਾਂਜੀ।
ਤੇ ਬਾਕੀ ਮਿੱਤਰੋ ਹੁਣ ਇੱਥੇ ਨਾ ਪੁੱਠਾ ਬੜਾ ਚੈੱਕ ਕਰਾ ਦੇਣਾ, ਆਹ ਚੀਜ਼ ਦੀ ਚੌੜਾਈ ਚੈੱਕ ਕਰ ਲਓ ਮੱਝ ਦੀ, ਬਹੁਤ ਜ਼ਿਆਦਾ ਚੰਗੀ ਆ ਮੱਝ। ਸੂਆ ਸੂਆ ਕਿਹੜਾ ਹੋਊ ਇਹਦਾ?
ਸੂਆ ਵੱਡੇ ਵੀਰ ਆ ਵੀ ਤੀਜਾ, ਉਹ ਵੀ ਤੀਜਾ ਬਈ ਲੱਖੇ ਬੱਲੀ।
ਠੀਕ ਆ। ਬਾਕੀ ਤੁਹਾਨੂੰ ਇੱਥੇ ਨਾੜ ਨੂੰ ਦਿਖਾ ਦੇਣਾ ਮਿੱਤਰੋ, ਥਾਂ ਤੋਂ ਚੰਗਾ ਲੱਗਿਆ ਹੋਇਆ ਨਾ ਵੀਰੇ ਗੈਪ ਦੇ ਵਿੱਚ।
ਹਾਂ, ਥਣ ਜਮਾ ਮੁੱਠੀ ਵਾਲਾ ਲੱਗਿਆ ਬਾਈ।
ਹੂੰ ਲੈ ਕੱਢ ਬਾਈ ਬਾਹਰ ਵੀ ਦਿਖਾਈਏ ਤੋਰ ਕੇ ਆਪਾਂ। ਲੈ ਇੱਥੋਂ ਸਾਈਡ ਤੋਂ ਚੈੱਕ ਕਰ ਲਓ ਮਿੱਤਰੋ।
ਸੁੱਖੇ
ਲੈ ਮਿੱਤਰੋ ਇੱਥੋਂ ਮਾਰ ਲਓ ਨਿਗਾਹ, ਤਕਰੀਬਨ ਸਾਢੇ ਸੱਤ ਮਹੀਨੇ ਗੱਭਣ ਚੈੱਕ ਪਾਸ ਇਹ ਮੱਝ ਹੈਗੀ, ਦੁੱਧ ਦੋ ਕਿਲੋ ਇੱਕ ਟਾਈਮ ਦੇਈ ਜਾਂਦੀ ਹੈਗੀ। ਤੇ ਬਾਕੀ ਡਰਾਈ ਵਾਲਾ ਟਾਈਮ ਹੈ, ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਬਾਂਦਰ ਚੈੱਕ ਕਰਾ ਦੇਣਾ। ਚੰਗੀ ਆ ਮੱਝ, ਪੁੱਠੇ ਪਾਠਾ ਇੱਥੋਂ ਪੁੱਠਾ ਚੈੱਕ ਕਰ ਲਓ, ਖਾਸੀ ਮਤਲਬ ਵੱਡੇ ਕੱਦ ਕਾਠ ਵਾਲੀ ਵਧੀਆ ਸ਼ੌਕੀਨ ਮੱਝ ਹੈ, ਸਿੰਗ ਸੁੰਗ ਵਧੀਆ ਕੁੰਡਾ ਕੀਤਾ ਮੱਝ ਦਾ, ਕੱਦ ਕਾਠ ਵੀ ਚੰਗਾ। ਲੈ ਚੱਲ ਬਾਈ, ਤਕਰੀਬਨ ਚੌਦਾਂ ਤੇਰਾਂ ਚੌਦਾਂ ਕਿਲੋ ਮੱਝ ਆਰਾਮ ਨਾਲ ਹੀ ਜਿਹੜਾ ਹਾਂ ਕੱਦ ਕਾਠ ਆ ਮੱਝ ਦਾ, ਤੇਰਾਂ ਚੌਦਾਂ ਕਿਲੋ ਨੂੰ ਕੋਈ ਬਾਹਲਾ ਵੱਡੀ ਗੱਲ ਨਹੀਂ ਹੈਗੀ। ਤੇ ਮਤਲਬ ਢਾਈ ਮਹੀਨੇ ਇਹਦੇ ਰਹਿ ਗਏ, ਇਹ ਮੱਝ ਉਸੇ ਮਤਲਬ ਲਗਭਗ ਉਸੇ ਉੱਤੇ ਜਿਹਨੇ ਸੂ ਪੈਣਾਗਾ। ਮੂਹਰੇ ਜਿਹੇ ਹਿਸਾਬ ਨਾਲ ਮੱਝ ਦੀ ਬਣਤਰ ਹੈ, ਜੱਜਮੈਂਟ ਮੁਤਾਬਕ ਹੋਊਗੀ ਸਵਾ ਲੱਖ ਦੀ ਮੱਝ ਆਰਾਮ ਨਾਲ ਹੀ ਹੈ ਮੂਹਰੇ। ਇਹ ਇਹਦਾ ਰੇਟ ਬਾਈ ਫਿਰ ਕਿੰਨਾ ਕਰਨਾ ਮੱਝ ਦਾ ਆਪਾਂ?
ਲੱਖੇ ਦਾ ਬਾਈ ਸੱਤਰ ਹਜ਼ਾਰ ਰੁਪਏ।
ਇਹਦਾ ਵੀ ਸੱਤਰ, ਠੀਕ ਆ।
ਹਾਂਜੀ,
ਤੇ ਆਹ ਨੀਲੀ ਰਾਵੀ ਵਿੱਚ ਇਹਦਾ ਵੀ ਸੱਤਰ ਕਰ ਦੇਣਾ ਆਪਾਂ।
ਸੱਤਰ, ਹਾਂਜੀ।
ਤੇ ਜੇ ਕਿਸੇ ਦੋਨੇ ਭਰਾ ਲੈ ਇਕੱਠਾ ਲੈ ਗਿਆ ਫਿਰ ਉਸ ਹਿਸਾਬ ਨਾਲ ਕਰਦੀ।
ਉਹ ਹਾਂ, ਉਹਦੇ ਹਿਸਾਬ ਨਾਲ ਮਾਨਦਾਨ ਕਰ ਦਾਂਗੇ।
ਠੀਕ ਆ। ਬਾਈ ਦਾ ਪਿੰਡ ਮਿੱਤਰੋ ਪੂਹਲਾ ਤੇ ਤਹਿਸੀਲ ਇਹਨੂੰ ਕਿਹੜੀ ਲੱਗੀ?
ਨਥਾਣਾ ਜੀ।
ਨਥਾਣਾ ਤੇ ਜ਼ਿਲ੍ਹਾ ਬਠਿੰਡਾ ਲੱਗ ਗਿਆ ਨਾ।
ਹਾਂ,
ਨਥਾਣੇ ਤੇ ਮਹਿਰਾਜ ਤੇ ਭੁੱਚੋ ਦੇ ਵਿਚਾਲੇ ਪੂਹਲਾ ਪਿੰਡ ਪੈ ਗਿਆ। ਮੋਬਾਈਲ ਨੰਬਰ ਇੱਕ ਵਾਰੀ ਫਿਰ ਬੋਲ ਦੇ ਬਾਈ।
ਸਤਾਨਵੇਂ ਅੱਠ ਸੌ ਨੌ ਜੀ, ਅੱਸੀ ਪੰਜ ਸੌ ਤਿੰਨ ਜੀ।
ਇਹ ਬਾਈ ਦਾ ਸੰਪਰਕ ਨੰਬਰ, ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।